ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਸਾਡਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਹਾਏ ਹਾਏ।
ਹਾਏ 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 ਹਾਏ।
ਭਗਵੰਤ ਮਾਨ ਹਾਏ ਹਾਏ।
ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਰੋ ਸਿਆਪਾ, ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ, ਹਾਏ ਹਾਏ।
ਹਾਏ ਹਾਏ ਹਾਏ। ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੌਰ, ਬੜਾ ਪਿੰਡ ਬਲਾਕ ਤੋਂ ਪ੍ਰਧਾਨ। ਅੱਜ ਅਸੀਂ ਸਾਡੇ ਸਟੇਟ ਲੈਵਲ ਦੇ ਅ, ਸੱਦਿਆਂ ਤੇ ਅਸੀਂ ਸਾਰੇ ਆਪਣੇ ਜਿੱਦਾਂ ਹੈੱਡਕੁਆਟਰਾਂ ਤੇ ਨਾ ਰੈਲੀਆਂ ਕਰਨੀਆਂ ਪੰਜਾਬ ਸਰਕਾਰ ਦੇ ਵਿਰੁੱਧ, ਪੁਤਲੇ ਫੂਕਣੇ ਸੀ ਭਗਵੰਤ ਮਾਨ ਦੇ। ਸੋ ਸਾਨੂੰ ਅ, ਪੁਤਲੇ ਫੂਕਣ ਤੋਂ ਇਨਕਾਰ ਕੀਤਾ, ਸਾਨੂੰ ਘਰ ਦੇ ਵਿੱਚ ਨਜ਼ਰਅੰਦਾਜ਼ ਕੀਤਾ ਗਿਆ ਤੇ ਬੰਦ ਕੀਤਾ ਗਿਆ ਸਾਨੂੰ ਘਰ ਦੇ ਵਿੱਚ, ਸਾਨੂੰ ਪੁਤਲਾ ਨਹੀਂ ਫੂਕਣ ਦਿੱਤਾ ਤੇ ਅਸੀਂ ਉਹਨਾਂ ਦੀ ਰੱਜ ਕੇ ਨਾਅਰੇਬਾਜ਼ੀ ਕਰਕੇ ਤੇ ਅਸੀਂ ਆਪਣਾ ਜੋ ਵੀ ਪ੍ਰੋਗਰਾਮ ਸੀ ਉਹ ਕੀਤਾ ਹੈ। ਇਹ ਸਾਡਾ ਮਸਲਾ ਇਹ ਸੀ ਕਿ ਜਿਹੜੀਆਂ ਅਠਵੰਜਾ ਸਾਲ ਦੀਆਂ ਕੁੜੀਆਂ ਸਾਡੀਆਂ ਕੱਢ ਦਿੱਤੀਆਂ ਗਈਆਂ ਆਸ਼ਾ ਵਰਕਰ ਬਿਨਾਂ ਕੁਛ ਦਿੱਤੇ ਤੇ ਤੇ ਉਹਨਾਂ ਦੇ ਖਿਲਾਫ ਅਸੀਂ ਇਹ ਆਪਣੀ ਰੈਲੀ ਰਾ- ਲੜਾਈ ਲੜ ਰਹੇ ਸੀਗੇ ਤੇ ਇਸ ਕਰਕੇ ਸਾਨੂੰ ਨਜ਼ਰ ਦਾ ਘਰ ਦੇ ਵਿੱਚ ਹੀ ਕਰ ਦਿੱਤਾ, ਸਾਨੂੰ ਰੈਲੀਆਂ ਕੱਢਣ ਤੇ ਪੁਤਲੇ ਫੂਕਣ ਨਹੀਂ ਦਿੱਤਾ ਪੰਜਾਬ ਸਰਕਾਰ ਨੇ। ਅਸੀਂ ਪੰਜਾਬ ਸਰਕਾਰ ਦੇ ਵਿਰੁੱਧ ਅੱਜ ਅਸੀਂ ਇਹ ਕੰਮ ਕੀਤਾ ਸੀ, ਸਾਨੂੰ ਪਰ ਇਹਨਾਂ ਨੇ ਕਾਰਨ ਨਹੀਂ ਦਿੱਤਾ ਹੈਗਾ।
ਮੁਰਦਾਬਾਦ, ਮੁਰਦਾਬਾਦ।
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਫੈਸਿਲਿਟੇਟਰ ਯੂਨੀਅਨ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਸ਼ਾ ਵਰਕਰ ਫੈਸਿਲਿਟੇਟਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।